ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਕਿ ਤੁਸੀਂ ਵੀ ਰਾਤ ਨੂੰ ਪਿਸ਼ਾਬ ਕਰਨ ਲਈ ਬਾਰ-ਬਾਰ ਉੱਠਦੇ ਹੋ? ਤੁਹਾਨੂੰ ਵੀ ਇਦਾਂ ਲੱਗਦਾ ਹੈ ਵੀ ਮੇਰੀ ਨੀਂਦ ਪੂਰੀ ਨਹੀਂ ਹੋ ਰਹੀ? ਜਾਂ ਤੁਸੀਂ ਔਰਤ ਹੋ ਜਾਂ ਤੁਸੀਂ ਮਰਦ ਹੋ। ਔਰਤਾਂ ਦੇ ਵਿੱਚ ਪੈਲਵਿਕ ਫਲੋਰ ਮਸਲ ਕਮਜ਼ੋਰ ਹੋ ਜਾਂਦੇ ਨੇ ਕਈ ਵਾਰ ਪ੍ਰੈਗਨੈਂਸੀ ਦੇ ਵਿੱਚ, ਸ਼ੂਗਰ ਦੇ ਵਿੱਚ ਔਰ ਜਾਂ ਫਿਰ ਉਮਰ ਦੇ ਹਿਸਾਬ ਨਾਲ। ਮਰਦਾਂ ਦੇ ਵਿੱਚ ਗਦੂਦਾਂ ਦਾ ਸਾਈਜ਼ ਵੱਧ ਜਾਂਦਾ ਹੈ, ਉਹਨਾਂ ਨੂੰ ਪਿਸ਼ਾਬ ਦੀ ਦਿੱਕਤ ਆਉਂਦੀ ਰਹਿੰਦੀ ਹੈ। ਇਦਾਂ ਲੱਗਦਾ ਹੈ ਪਿਸ਼ਾਬ ਬਾਰ-ਬਾਰ ਆ ਰਿਹਾ ਹੈ, ਜਾਂ ਪਿਸ਼ਾਬ ਇਦਾਂ ਲੱਗਦਾ ਹੈ ਵੀ ਹੁਣ ਆਇਆ ਹੁਣ ਆਇਆ, ਔਰ ਜਾਂ ਫਿਰ ਪਿਸ਼ਾਬ ਜਾਣਾ ਹੀ ਪੈਂਦਾ ਹੈ। ਕੁੱਲ ਮਿਲਾ ਕੇ ਤੁਸੀਂ ਰਾਤ ਨੂੰ 4 ਤੋਂ 5 ਵਾਰ ਪਿਸ਼ਾਬ ਕਰਨ ਜਾ ਰਹੇ ਹੋ ਤਾਂ ਤੁਹਾਡੀ ਨੀਂਦ ਬਹੁਤ ਜ਼ਿਆਦਾ ਡਿਸਟਰਬ ਹੋ ਗਈ ਹੈ। ਸਵੇਰੇ ਜਦੋਂ ਤੁਸੀਂ ਕੰਮ ਤੇ ਜਾਂਦੇ ਹੋ ਜਾਂ ਸਵੇਰੇ ਤੁਸੀਂ ਕਿਤੇ ਵੀ ਹੁੰਦੇ ਹੋ ਤਾਂ ਉਦੋਂ ਤੁਹਾਨੂੰ ਥੱਕਿਆ ਥੱਕਿਆ ਮਹਿਸੂਸ ਹੁੰਦਾ ਹੈ, ਮਤਲਬ ਤੁਸੀਂ ਮਾਨਸਿਕ ਤੌਰ ਤੇ ਵੀ ਪਰੇਸ਼ਾਨ ਰਹਿਣ ਲੱਗ ਗਏ ਹੋ। ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਬਹੁਤ ਆਸਾਨ ਕਸਰਤਾਂ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ। ਅਗਰ ਤੁਸੀਂ ਇਹ ਕਸਰਤਾਂ ਸ਼ੁਰੂ ਕਰ ਦੋਗੇ, ਬਹੁਤ ਜਲਦੀ ਜੋ ਤੁਹਾਨੂੰ ਪਿਸ਼ਾਬ ਲੀਕ ਹੋ ਰਿਹਾ ਹੈ ਉਸ ਨੂੰ ਤੁਸੀਂ ਠੀਕ ਕਰ ਸਕਦੇ ਹੋ, ਜਾਂ ਇਹ ਕਹਿ ਲਓ ਵੀ ਵਾਰ-ਵਾਰ ਪਿਸ਼ਾਬ ਜਾਣਾ ਪੈ ਰਿਹਾ ਹੈ ਉਸ ਨੂੰ ਤੁਸੀਂ ਠੀਕ ਕਰ ਸਕਦੇ ਹੋ। ਜ਼ਿਆਦਾਤਰ ਦੇਖਿਆ ਗਿਆ ਹੈ ਜਦੋਂ ਆਪਾਂ ਨੂੰ ਰਾਤ ਨੂੰ ਵਾਰ-ਵਾਰ ਪਿਸ਼ਾਬ ਜਾਣਾ ਪੈਂਦਾ ਹੈ, ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਔਰ ਇਹ ਗੱਲ ਆਪਾਂ ਕਿਸੇ ਨਾਲ ਸਾਂਝੀ ਨਹੀਂ ਕਰਦੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ ਜੀ। 3 ਇੰਸਟਾਗ੍ਰਾਮ ਆਈਡੀਜ਼ ਨੇ। ਪਹਿਲੀ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਜੀ Dr.Gursher Singh ਔਰ ਤੀਜੀ ਡਾਕਟਰ ਵਿਭਾ ਸਰਾਂ। ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਅਗਰ ਚੈਨਲ ਤੇ ਨਵੇਂ ਹੋ ਤਾਂ ਜਰੂਰ ਸਬਸਕ੍ਰਾਈਬ ਕਰਿਓ। ਸੋ ਸਮੇਂ ਨੂੰ ਬਰਬਾਦ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲੀ ਜਿਹੜੀ ਤੁਸੀਂ ਕਸਰਤ ਕਰਨੀ ਹੈ ਉਹ ਤੁਸੀਂ ਕੁਰਸੀ ਤੇ ਬੈਠ ਕੇ ਕਰੋਗੇ, ਚੇਅਰ ਤੇ ਸਿਟ ਟੂ ਸਟੈਂਡ। ਆਪਾਂ ਪਿੱਛੇ ਹੈਲਪ ਨਹੀਂ ਲੈ ਰਹੇ, ਪਰ ਤੁਸੀਂ ਪਿੱਛੇ ਕਿਸੇ ਨੂੰ ਖੜਾ ਕਰੋਗੇ ਤਾਂ ਕਿ ਕੋਈ ਕੁਰਸੀ ਫੜ ਲਵੇ। ਅਗਰ ਕੋਈ ਨਹੀਂ ਵੀ ਹੈ, ਤੁਸੀਂ ਕੁਰਸੀ ਨੂੰ ਕੰਧ ਦੇ ਨਾਲ ਲਾ ਲੈਣਾ। ਪਹਿਲੀ ਐਕਸਰਸਾਈਜ਼, ਸਿੱਧੇ ਖੜ ਜਾਣਾ ਚੇਅਰ ਤੇ, ਸਿਟ ਟੂ ਸਟੈਂਡ, ਇੱਦਾਂ ਉੱਠਾਂਗੇ। 1, ਫਿਰ 2, ਫਿਰ 3। ਜਦੋਂ ਸਿਟ ਟੂ ਸਟੈਂਡ ਚੇਅਰ ਤੇ ਕਰਨੀ ਆ, ਉਦੋਂ ਜਿਹੜੇ ਗੋਡੇ ਆ ਨਾ ਆਪਣੇ ਇਹ ਮੁੜੇ ਰਹਿਣੇ ਚਾਹੀਦੇ ਆ। ਇਹ ਨਹੀਂ ਵੀ ਆਪਾਂ ਗੋਡੇ ਬਿਲਕੁਲ ਸਿੱਧੇ ਕਰਨੇ, ਨੋ, ਆਪਾਂ ਗੋਡੇ ਆਪਣੇ ਹਲਕੇ ਜਿਹੇ ਮੁੜੇ ਰਹਿਣਗੇ। ਔਰ ਇੱਦਾਂ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then ਆਰਾਮ। ਮੰਨ ਲਓ ਤੁਹਾਡੀ ਉਮਰ 60 ਸਾਲ ਹੋ ਗਈ ਹੈ ਔਰ ਤੁਹਾਡਾ ਪਿਸ਼ਾਬ ਲੀਕ ਹੋ ਰਿਹਾ ਹੈ ਔਰ ਇਹ ਕਸਰਤ ਵੀ ਤੁਹਾਡੇ ਤੋਂ ਨਹੀਂ ਹੋ ਰਹੀ, ਤਾਂ ਉਸ ਦਾ ਇੱਕ ਹੱਲ ਹੈ, ਤੁਸੀਂ ਕੁਰਸੀ ਤੇ ਦੋ ਸਿਰਹਾਣੇ ਰੱਖ ਲੈਣੇ ਆ। ਤੁਹਾਨੂੰ ਰੱਖ ਕੇ ਦਿਖਾ ਦਿੰਦੇ ਹਾਂ। ਦੇਖੋ, ਅਸੀਂ ਦੋ ਸਿਰਹਾਣੇ ਲਿਆਂਦੇ, ਇਸ ਨੂੰ ਆਪਾਂ ਕੁਰਸੀ ਤੇ ਰੱਖ ਲਿਆ ਔਰ ਇਦਾਂ ਤੁਸੀਂ ਅਗਰ ਕਰੋਗੇ ਤਾਂ ਤੁਹਾਨੂੰ ਕਰਨਾ ਸੌਖਾ ਹੈ। ਇਦਾਂ 1, ਫਿਰ 2, ਫਿਰ 3, 4, 5, 6, 7, 8, 9, 10, then relax. ਤੁਸੀਂ ਇਸ ਤਰ੍ਹਾਂ ਵੀ ਇਸ ਕਸਰਤ ਨੂੰ ਕਰ ਸਕਦੇ ਹੋ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ ਚੇਅਰ ਤੇ ਸਿਟ ਟੂ ਸਟੈਂਡ। ਹੁਣ ਜਿਹੜੀ ਦੂਜੀ ਕਸਰਤ ਹੈ, ਉਹ ਆਪਾਂ ਤੁਹਾਨੂੰ ਬੈੱਡ ਤੇ ਕਰਕੇ ਦਿਖਾਉਂਦੇ ਹਾਂ। ਜਿਹੜੀ ਦੂਜੀ ਕਸਰਤ ਆ, ਇਹ ਆਪਾਂ ਕਰਾਂਗੇ ਆਪਣੀ ਬਟਰਫਲਾਈ। ਦੇਖੋ, ਦੋਨੋਂ ਪੈਰ ਫੜ ਲਓ, ਦੋਨੋਂ ਗੋਡੇ ਖੋਲ ਦਿਓ, ਸਾਹਮਣੇ ਦੇਖੋ ਔਰ ਇੱਥੇ ਬਟਰਫਲਾਈ। 1, 2, 3, 4, 5, 6, 7, 8, 9, 10, 11, 12, 13, 14, 15, then relax. 15 15 ਦੇ 4 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਕਸਰਤ ਨੰਬਰ 2 ਬਟਰਫਲਾਈ। ਦੁਬਾਰਾ ਦੇਖੋ, 1, 2, 3, 4, 5, 6, 7, 8, 9, 10, 11, 12, 13, 14, 15, then relax. ਇਸ ਨੂੰ ਤੁਸੀਂ ਪੂਰੇ 4 ਤੋਂ 5 ਸੈੱਟ ਲਾਓ। ਇਹ ਹੋ ਗਈ ਤੁਹਾਡੀ ਕਸਰਤ ਨੰਬਰ 2 ਬਟਰਫਲਾਈ ਐਕਸਰਸਾਈਜ਼। ਜਿਹੜੀ ਇਸ ਤੋਂ ਨੈਕਸਟ ਐਕਸਰਸਾਈਜ਼ ਹੈ, ਇਹ ਆਪਾਂ ਸਾਈਡ ਲੈ ਕੇ ਪੈ ਜਾਂਗੇ ਔਰ ਹਿਪ ਅਬਡਕਸ਼ਨ ਕਰਾਂਗੇ। ਸਾਈਡ ਲੈ ਕੇ ਪੈ ਗਏ ਔਰ ਲੱਤ ਹਵਾ ਚੱਕਣੀ ਹੈ ਔਰ ਇੱਥੇ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਫਿਰ ਹਵਾ ਚੱਕ ਦਾਂਗੇ, ਫਿਰ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। ਫਿਰ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਇਸ ਕਸਰਤ ਨੂੰ ਦੋਨੋਂ ਸਾਈਡ ਤੁਸੀਂ ਕਰਨਾ, ਵਾਰੋ ਵਾਰੀ ਪੈ ਕੇ ਕਰੋਗੇ ਔਰ ਦੋਨੋਂ ਸਾਈਡ 5-5 ਤੋਂ 6-6 ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਨੈਕਸਟ, ਜਿਸ ਨੂੰ ਹਿਪ ਅਬਡਕਸ਼ਨ ਕਿਹਾ ਜਾਂਦਾ ਹੈ। ਪਹਿਲੀ ਐਕਸਰਸਾਈਜ਼ ਬੈਠ ਕੇ ਕੀਤੀ ਆਪਾਂ ਕੁਰਸੀ ਤੇ, ਦੂਜੀ ਬੈੱਡ ਤੇ, ਤੀਜੀ ਪੈ ਕੇ, ਤਿੰਨ ਹੋ ਗਈਆਂ। ਹੁਣ ਜਿਹੜੀ ਚੌਥੀ ਕਸਰਤ ਹੈ, that is bridging. ਸਿੱਧੇ ਬੈਠੋਗੇ, ਸਿੱਧੇ ਪੈ ਜਾਂਗੇ ਔਰ ਦੋਨੋਂ ਗੋਡੇ ਮੋੜ ਕੇ ਆਪਾਂ ਲੱਕ ਜਦੋਂ ਹਵਾ ਚੱਕਣਾ, ਜਿਹੜੇ ਆਪਣੇ ਆਹ ਵਾਲੀਆਂ ਮਾਸਪੇਸ਼ੀਆਂ ਨੇ ਚੂਲੇ ਵਾਲੀਆਂ, ਇਹਨਾਂ ਨੂੰ ਕੰਟਰੈਕਟ ਕਰਨਾ। ਕੰਟਰੈਕਟ ਮਤਲਬ ਅੰਦਰ ਨੂੰ ਖਿੱਚਣਾ। ਜੇ ਆਪਾਂ ਪੰਜਾਬੀ 'ਚ ਗੱਲ ਕਰੀਏ ਤਾਂ ਸਵੇਰੇ ਜਦੋਂ ਆਪਾਂ ਵਾਸ਼ਰੂਮ ਤੋਂ ਬਾਅਦ, ਜਿਸ ਨੂੰ ਆਪਾਂ ਕਹਿੰਦੇ ਆ ਵੀ ਢਿੱਡ ਸਾਫ਼ ਕਰਦੇ ਆ, ਪੋਟੀ ਕਰਦੇ ਆ, ਜਦੋਂ ਆਪਾਂ ਪੋਟੀ ਕਰਦੇ ਆ, ਆਪਾਂ ਜਿਹੜੇ ਹਿੱਪ ਦੇ ਮਸਲਸ ਨੇ ਉਹ ਕੰਟਰੈਕਟ ਕਰਦੇ ਆ। ਸੇਮ ਉਸੇ ਤਰ੍ਹਾਂ ਤੁਸੀਂ ਚੂਲੇ ਦੇ ਮਾਸਪੇਸ਼ੀਆਂ ਨੂੰ ਕੰਟਰੈਕਟ ਕਰਨਾ ਔਰ ਲੱਕ ਹਵਾ ਚੱਕਣਾ।
ਦੇਖੋ, ਸਮਝਾਉਣ ਦੀ ਖਾਤਰ ਆਪਾਂ ਇਹ ਸ਼ਬਦ ਵਰਤੇ ਆ, ਅਗਰ ਤੁਹਾਨੂੰ ਬੁਰਾ ਲੱਗਿਆ ਤਾਂ ਮਾਫੀ ਚਾਹੁੰਦੇ ਆ। ਇਸ ਨੂੰ ਤੁਸੀਂ ਕੰਟਰੈਕਟ ਕਰੋ ਔਰ ਲੱਕ ਹਵਾ ਚੱਕੋ, ਕਿਉਂਕਿ ਸਮਝਾਉਣਾ ਬਹੁਤ ਜ਼ਰੂਰੀ ਹੈ। ਇਹ ਨਾ ਹੋਵੇ ਵੀ ਤੁਸੀਂ ਗਲਤ ਕਸਰਤ ਕਰ ਲਓ, ਫਿਰ ਉਸ ਦਾ ਗਲਤ ਰਿਜ਼ਲਟ ਨਿਕਲ ਕੇ ਸਾਹਮਣੇ ਆਏਗਾ। ਚੂਲੇ ਦੀ ਮਾਸਪੇਸ਼ੀਆਂ ਨੂੰ ਅੰਦਰ ਨੂੰ ਖਿੱਚੋ ਔਰ ਲੱਕ ਹਵਾ ਚੱਕ ਦਿਓ। ਇੱਥੇ 10 ਸੈਕਿੰਡ ਹੋਲਡ ਕਰੋ। 1, 2, 3, 4, 5, 6, 7, 8, 9, 10, then relax. ਫਿਰ ਦੋਨੋਂ ਗੋਡੇ ਮੋੜੋ, ਫਿਰ ਚੂਲੇ ਦੀ ਮਸਲਸ ਨੂੰ ਕੰਟਰੈਕਟ ਕਰੋ ਔਰ ਫਿਰ ਲੱਕ ਹਵਾ ਚੱਕ ਦਿਓ। ਫਿਰ ਇੱਥੇ 10 second hold. 1, 2, 3, 4, 5, 6, 7, 8, 9, 10, then relax. ਇਸ ਕਸਰਤ ਦੇ ਵੀ ਤੁਸੀਂ ਗਿਣ ਕੇ ਪੂਰੇ 6 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਕਸਰਤ ਨੰਬਰ 4। ਹੁਣ ਵਧਦੇ ਹਾਂ ਪੰਜਵੀਂ ਕਸਰਤ ਵੱਲ। ਜਿਹੜੀ ਪੰਜਵੀਂ ਕਸਰਤ ਹੈ, ਉਸ ਦੇ ਲਈ ਆਪਾਂ ਨੂੰ ਕੀ ਕਰਨਾ ਪੈਣਾ? ਆਪਾਂ ਨੂੰ ਦੋਨੇ ਲੱਤਾਂ ਕੰਧ ਦੇ ਨਾਲ ਲਾਉਣੀਆਂ ਪੈਣੀਆਂ। ਸੋ ਉਸ ਦੇ ਲਈ ਆਪਾਂ ਨੂੰ ਜਿਹੜੀਆਂ ਲੱਤਾਂ ਨੇ ਦੀਵਾਰ ਦੇ ਨਾਲ ਲਾਵਾਂਗੇ ਔਰ ਇਸ ਜਗ੍ਹਾ ਤੇ ਲੱਤਾਂ ਲਾ ਕੇ ਇਦਾਂ, ਔਰ ਇੱਥੇ ਲੱਕ ਹਵਾ 'ਚ ਫੇਰ ਚੱਕਣਾ, ਪਰ ਜਿਹੜੀਆਂ ਚੂਲੇ ਦੀਆਂ ਮਾਸਪੇਸ਼ੀਆਂ ਨੇ ਉਹ ਫੇਰ ਕੰਟਰੈਕਟ ਕਰਨੀਆਂ। ਦੇਖੋ, ਫੇਰ ਕੰਟਰੈਕਟ ਕੀਤਾ ਔਰ ਹਵਾ ਚੱਕ ਦਿੱਤਾ ਔਰ ਇੱਥੇ ਆਪਾਂ ਹੋਲਡ ਕਰ ਰਹੇ ਹਾਂ 5 ਸੈਕਿੰਡ। 1, 2, 3, 4, 5, 3। ਫਿਰ ਕੰਟਰੈਕਟ ਕੀਤਾ, ਫਿਰ ਹੋਲਡ ਕੀਤਾ 5 ਸੈਕਿੰਡ। 1, 2, 3, 4, 5, then relax. ਮੰਨ ਲਓ ਤੁਹਾਡੇ ਗੋਡਿਆਂ 'ਚ ਦਰਦ ਹੈ ਤਾਂ ਵੀ ਤੁਸੀਂ ਇਹ ਕਸਰਤ ਕਰ ਸਕਦੇ ਹੋ, ਔਰ ਅਗਰ ਤੁਹਾਡੇ ਗੋਡੇ ਇੱਥੇ ਤੱਕ ਮੁੜ ਜਾਣਗੇ ਤਾਂ ਉਹ ਬਹੁਤ ਹੀ ਫਾਇਦੇਮੰਦ ਚੀਜ਼ ਹੈ। ਦੇਖੋ, ਇੱਥੇ ਤੱਕ ਗੋਡੇ ਆਏ, ਲੱਕ ਹਵਾ ਚੱਕਿਆ ਔਰ ਇੱਥੇ ਹੋਲਡ ਕੀਤਾ ਆਪਾਂ 5 ਸੈਕਿੰਡ। 1, 2, 3, 4, 5, then relax. ਅਗਰ ਤੁਹਾਨੂੰ ਦਰਦ ਹੋ ਰਿਹਾ ਹੈ ਗੋਡਿਆਂ 'ਚ ਜਾਂ ਲੱਕ 'ਚ ਤਾਂ ਤੁਸੀਂ ਲੱਤਾਂ ਉੱਪਰ ਚੱਕ ਲਿਓ, ਦਰਦ ਘੱਟ ਹੋਏਗਾ। ਇੱਥੇ ਹੋਲਡ ਕਰ ਰਹੇ ਹਾਂ 5 ਸੈਕਿੰਡ ਹੋਲਡ। 1, 2, 3, 4, 5, then relax. ਫਿਰ ਉੱਪਰ ਚੱਕ ਰਹੇ ਹਾਂ, ਫਿਰ ਇੱਥੇ 5 ਸੈਕਿੰਡ ਹੋਲਡ, then relax. ਇਸ ਦੇ ਤੁਸੀਂ 5 ਤੋਂ 6 ਸੈੱਟ ਲਾਓ। ਜਦੋਂ ਇਹ ਕਸਰਤ ਹੋ ਗਈ, ਸਾਈਡ ਲੈ ਕੇ ਇੱਦਾਂ ਪੈ ਜਾਓ, ਫਿਰ 2 ਮਿੰਟ ਆਰਾਮ ਕਰਕੇ ਫਿਰ ਵਧਦੇ ਹਾਂ ਆਪਾਂ ਅਗਲੀ ਕਸਰਤ ਵੱਲ। ਜਿਹੜੀ ਅਗਲੀ ਕਸਰਤ ਹੈ ਉਹ ਬਹੁਤ ਹੀ ਵਧੀਆ ਕਸਰਤ ਹੈ। ਤੁਸੀਂ ਸਿੱਧੇ ਬੈਠ ਜਾਓਗੇ ਔਰ ਇਸ ਦੇ ਵਿੱਚ ਤੁਸੀਂ ਦੋਨੋਂ ਆਪਦੇ ਪੈਰ ਫੜ ਲੈਣੇ ਆ ਔਰ ਨੱਕ ਰਾਹੀਂ ਸਾਹ ਲਵਾਂਗੇ ਔਰ ਮੂੰਹ ਰਾਹੀਂ ਛੱਡਾਂਗੇ। ਦੇਖੋ, ਨੱਕ ਰਾਹੀਂ ਸਾਹ ਲਿਆ ਲੰਬਾ ਔਰ then ਮੂੰਹ ਖੋਲ ਕੇ ਫੂਕ ਮਾਰ ਕੇ ਸਾਹ ਛੱਡਾਂਗੇ। ਫਿਰ ਬਰੀਥਿੰਗ ਐਕਸਰਸਾਈਜ਼ ਕਰਾਂਗੇ। ਫਿਰ ਕਰਕੇ ਦਿਖਾਉਂਦੇ ਆ। ਫਿਰ।
ਫਿਰ ਇਸ ਤਰ੍ਹਾਂ ਤੁਸੀਂ ਪੂਰੇ 10 ਵਾਰੀ ਕਰਨਾ, then ਆਰਾਮ ਕਰੋਗੇ, ਫਿਰ ਇੱਕ ਸੈੱਟ 10 ਵਾਰੀ ਲਾਵਾਂਗੇ, ਮਤਲਬ 2 ਸੈੱਟ ਹੋ ਜਾਣੇ ਆ ਬਰੀਥਿੰਗ ਐਕਸਰਸਾਈਜ਼ ਦੇ। ਸੋ ਇਹ ਸਨ ਕਸਰਤਾਂ ਜਿਹੜੀਆਂ ਤੁਹਾਨੂੰ ਆਪਾਂ ਕਰਕੇ ਦਿਖਾਈਆਂ। ਮਿੰਟ 10 ਨਹੀਂ ਲੱਗਣੇ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰੋ, ਤੁਹਾਡਾ ਜੋ ਬਾਰ-ਬਾਰ ਪਿਸ਼ਾਬ ਜਾ ਰਿਹਾ ਹੈ ਤੇ ਤੁਹਾਨੂੰ ਜੋ ਬਾਰ-ਬਾਰ ਬਲੈਡਰ ਤੁਹਾਡਾ ਡਿਸਟਰਬ ਹੋ ਰਿਹਾ ਹੈ, ਉਹ ਬਿਲਕੁਲ ਵੀ ਨਹੀਂ ਹੋਏਗਾ ਔਰ ਤੁਸੀਂ ਆਰਾਮ ਨਾਲ ਆਪਣੀ ਨੀਂਦ ਪੂਰੀ ਕਰ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ, ਔਰ ਤੁਸੀਂ ਕਿਹੜੇ ਸ਼ਹਿਰ ਤੋਂ ਸਾਨੂੰ ਦੇਖ ਰਹੇ ਹੋ, ਆਪਣੇ ਪਿੰਡ ਦਾ ਨਾਂ, ਸ਼ਹਿਰ ਦਾ ਨਾਂ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਹਾਡੀ ਸਿਹਤ ਔਰ ਤੁਹਾਡੇ ਪਰਿਵਾਰ ਦੀ ਸਿਹਤ ਬਿਲਕੁਲ ਹੀ ਤੰਦਰੁਸਤ ਰਹੇ ਔਰ ਤੁਸੀਂ ਚੜ੍ਹਦੀ ਕਲਾ 'ਚ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।